ਜੈ ਭੀਮ। ਆਵਾਜ਼ ਹੀ ਨਹੀਂ ਤੁਹਾਡੀ ਆ ਰਹੀ।
ਆ ਪਾਣੀ।
ਜਿਨ੍ਹਾਂ ਨੇ ਆਜ਼ਾਦੀ ਦਵਾਈ ਹੈ ਨਾ, ਬਾਬਾ ਸਾਹਿਬ ਅੰਬੇਡਕਰ, ਉਹਨਾਂ ਦਾ ਨਾਰਾ ਹੈ ਤੇ ਮਾਤਾ ਦੇ ਲਾਣੇ ਹੁਣ ਬੜੀ ਜ਼ੋਰ ਜ਼ੋਰ ਲਾਓ।
ਪਾਣੀ ਕੋਲ ਪਾਣੀ ਫੜ।
ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ। ਅੱਜ ਦਾ ਜੋ ਛੱਬੀ ਜਨਵਰੀ ਗਣਤੰਤਰ ਦਿਵਸ, ਸੰਵਿਧਾਨ ਲਾਗੂ ਦਿਵਸ ਦਾ ਜਿਹੜਾ ਦਿਨ ਹੈ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਹੀ, ਜਿੰਨੇ ਵੀ ਅੱਜ ਦੇ ਇਸ ਪ੍ਰੋਗਰਾਮ ਵਿੱਚ ਪਹੁੰਚੇ ਆ, ਸ਼ਿਰਕਤ ਕੀਤੀ, ਜਿਨ੍ਹਾਂ ਵੀ ਮੇਰੇ ਵੀਰਾਂ ਨੇ, ਭੈਣਾਂ ਨੇ, ਭਰਾਵਾਂ ਨੇ, ਬੱਚਿਆਂ ਨੇ, ਮਾਤਾਵਾਂ ਨੇ,
ਅੱਛਾ ਅੱਛਾ।
ਉਹਨਾਂ ਨੂੰ ਸਾਰਿਆਂ ਨੂੰ ਹੀ ਮੇਰੇ ਵੱਲੋਂ ਔਰ ਮੇਰੀ ਟੀਮ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਅੱਜ ਦੇ ਦਿਨ ਦੀਆਂ। ਔਰ ਜਿੰਨੇ ਵੀ ਵੀਰ ਪਿੰਡਾਂ ਚੋਂ ਆਏ, ਮੇਰੇ ਵੀਰ ਰਾਜੂ ਜੀ ਬੈਠੇ ਆ ਪਿੱਛੇ ਔਰ ਸੁਰਿੰਦਰ ਜੀ ਬੈਠੇ ਆ, ਮੰਚ ਤੇ ਵਿਰਾਜਮਾਨ ਬਾਬਾ ਜੀ ਯਸ਼ਪਾਲ ਨਾਥ ਜੀ ਔਰ ਮੱਘਰ ਵੀਰ ਜੀ ਸਾਡੇ ਜਿਹੜੇ ਟਰਾਲੀ ਭਰ ਕੇ ਸੰਗਤ ਦੀ ਲੈ ਕੇ ਆਏ, ਹਰਜੀਤ ਜੀ, ਔਰ ਜੇ ਕਿਸੇ ਦਾ ਨਾਮ ਰਹਿ ਵੀ ਜਾਵੇ ਤੇ ਤੁਸੀਂ ਸਾਰੇ ਹੀ ਸਾਡੇ ਲਈ ਸਨਮਾਨਿਤ ਹੋ, ਸਾਰੇ ਹੀ ਸਨਮਾਨਿਤ ਹੋ। ਪਰ ਦੁੱਖ ਦੀ ਗੱਲ ਹੈ ਕਿ ਜਿਹੜੀ ਗੱਲ ਅਸੀਂ ਜਦੋਂ ਮੀਟਿੰਗ ਕੀਤੀ ਸੀ, ਮੀਟਿੰਗ ਮੀਟਿੰਗ 'ਚ ਆਪਾਂ ਪੰਜਾਹ ਬੰਦੇ ਬੈਠੇ ਸੀ ਔਰ ਉੱਥੇ ਗੱਲ ਕੀਤੀ ਗਈ ਸੀ, ਛੱਬੀ ਜਨਵਰੀ ਦਾ ਪ੍ਰੋਗਰਾਮ ਜਿਹੜਾ ਹਰੇਕ ਸਾਲ ਕਰਾਇਆ ਜਾਂਦਾ ਇਸੇ ਜਗ੍ਹਾ ਤੇ, ਗੱਲ ਕੀਤੀ ਗਈ ਸੀ ਕਿ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਔਰ ਆਪਣੇ ਬੱਚਿਆਂ ਦੇ ਨਾਲ ਆਉਣਾ। ਪਰ ਦੁੱਖ ਦੀ ਗੱਲ ਹੈ, ਆਪਾਂ ਅਹੁਦੇਦਾਰ ਤਾਂ ਬਣ ਗਏ, ਸਮਾਜ ਦੇ ਪ੍ਰਧਾਨ ਜਾਂ ਲੀਡਰ ਤਾਂ ਬਣ ਗਏ, ਲੇਕਿਨ ਅਸੀਂ ਜਦੋਂ ਆਪਣੇ ਬੱਚਿਆਂ ਨੂੰ ਆਪ ਪ੍ਰੋਗਰਾਮ ਤੇ ਨਹੀਂ ਲੈ ਕੇ ਆਂਦੇ, ਭਾਵੇਂ A B C D ਕੋਈ ਵੀ ਆ, ਮੇਰਾ ਪਰਿਵਾਰ ਹੈ ਜਾਂ ਮੇਰੀ ਟੀਮ ਹੈ, ਗੱਲ ਸਾਰਿਆਂ ਤੇ ਹੀ ਲਾਗੂ ਹੁੰਦੀ ਹੈ, ਕਿਸੇ ਇੱਕ ਤੇ ਨਹੀਂ, ਸਾਰਿਆਂ ਤੇ। ਆਪਾਂ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਨਹੀਂ ਪ੍ਰੋਗਰਾਮ ਤੇ ਲੈ ਕੇ ਆਂਦੇ ਤੇ ਆਪਾਂ ਦੂਸਰਿਆਂ ਦੇ ਬੱਚਿਆਂ ਤੋਂ ਕਿੱਥੋਂ ਉਮੀਦ ਰੱਖ ਲਾਂਗੇ ਉਹਨਾਂ ਦੇ ਬੱਚੇ ਵੀ ਆਣਗੇ? ਕਿਉਂਕਿ ਜਿਹੜੇ ਇਦਾਂ ਦੇ ਪ੍ਰੋਗਰਾਮ ਕੀਤੇ ਜਾਂਦੇ ਆ ਨਾ, ਕੋਈ ਮਕਸਦ ਨਹੀਂ ਆ ਸਾਡਾ ਵੀ ਤੁਸੀਂ ਸਾਨੂੰ ਇੱਥੇ ਆ ਕੇ ਪੈਸਾ ਦੇ ਜਾਣਾ, ਹਾਰ ਪਾ ਦੇਣੇ ਆ। ਮਕਸਦ ਇੱਕੋ ਹੀ ਹੁੰਦਾ ਕਿ ਆਪਣੀ ਕੌਮ ਨੂੰ, ਆਪਣੇ ਭਾਈਚਾਰੇ ਨੂੰ ਜ਼ਿਆਦਾ ਤੋਂ ਜ਼ਿਆਦਾ ਬਾਬਾ ਸਾਹਿਬ ਅੰਬੇਡਕਰ ਦੇ ਵਿਚਾਰਾਂ ਨਾਲ ਜੋੜ ਸਕੀਏ, ਬਾਬਾ ਸਾਹਿਬ ਅੰਬੇਡਕਰ ਦੇ ਵਿਚਾਰਾਂ ਨਾਲ ਜੋੜ ਸਕੀਏ ਔਰ ਉਹਨਾਂ ਨੂੰ ਦੱਸ ਸਕੀਏ ਕਿ ਬਾਬਾ ਸਾਹਿਬ ਅੰਬੇਡਕਰ ਕੌਣ ਨੇ। ਔਰ ਤਕਰੀਬਨ ਜਿੰਨੇ ਵੀ ਤੁਸੀਂ ਇੱਥੇ ਬੈਠੇ ਹੋ ਨਾ, ਮੈਨੂੰ ਇਸ ਗੱਲ ਦਾ ਪਤਾ ਸੀ ਵੀ ਇਸ ਅੱਧੇ ਤਾਂ ਇਸ ਕਰਕੇ ਆਏ ਹੋਣੇ ਕਿ ਦੀਪ ਦਸ਼ਾਨੰਦ ਨੇ ਮੈਸੇਜ ਲਾਇਆ, ਜੇ ਨਹੀਂ ਗਏ ਤੇ ਭਾਈ ਪਤਾ ਨਹੀਂ ਸਾਡਾ ਕੋਈ ਕੰਮ ਕਰਾਊਗਾ ਕਿ ਨਹੀਂ ਕਰਾਊਗਾ। ਇਹ ਵੀ ਸੱਚਾਈ ਹੈ। ਅੱਧੇ ਤਾਂ ਕੁਝ ਡਰ ਦੇ ਕਾਰਨ ਹੀ ਆ ਜਾਂਦੇ ਆ, ਲੇਕਿਨ ਦਿਲੋਂ ਕਿਹੜੇ ਕਿਹੜੇ ਆਏ ਆ, ਸਾਰੀ ਸ਼ਕਲਾਂ ਸਾਨੂੰ ਪਤਾ ਹੈ। ਔਰ ਪੈਸਾ ਖਰਚਿਆ ਜਾਂਦਾ ਹੈ, ਪ੍ਰੋਗਰਾਮ ਕੀਤੇ ਜਾਂਦੇ ਆ, ਕੋਈ ਅਵਾਰਡ ਕੋਈ ਮੈਡਲ ਨਹੀਂ ਲੈਣਾ ਹੁੰਦਾ। ਸਿਰਫ ਸੋਚ ਹੁੰਦੀ ਆ ਕਿ ਯਾਰ ਜੇ ਅਸੀਂ ਬਦਲ ਸਕਦੇ ਹਾਂ ਤੇ ਸਾਡਾ ਸਮਾਜ ਵੀ ਜਿਹੜਾ ਉਹ ਵੀ ਬਦਲ ਸਕਦਾ ਹੈ। ਪਰ ਉਹ ਬਦਲੇਗਾ ਉਦੋਂ ਹੀ ਜਦੋਂ ਉਹ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਐਵੇਂ ਦੇ ਪ੍ਰੋਗਰਾਮਾਂ 'ਚ, ਜ਼ਰੂਰੀ ਨਹੀਂ ਕਿ ਆਪਾਂ ਪ੍ਰੋਗਰਾਮ ਕਰਵਾਇਆ, ਕੋਈ ਵੀ ਪ੍ਰੋਗਰਾਮ ਹੋਵੇ ਬਾਬਾ ਸਾਹਿਬ ਅੰਬੇਡਕਰ ਦੇ ਨਾਮ ਤੇ, ਕੋਈ ਵੀ ਸਤਸੰਗ ਹੋਵੇ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਮ ਤੇ, ਕੋਈ ਵੀ ਸਤਸੰਗ ਹੋਵੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ, ਲੇਕਿਨ ਆਪਾਂ ਨਹੀਂ ਪਹੁੰਚ ਪਾਉਂਦੇ। ਜੀਰੇ ਤੋਂ ਮੇਰੇ ਸਾਥੀ ਬੈਠੇ ਆ ਜਤਿੰਦਰ ਮਾਨ ਜੀ, ਜੀਰੇ ਤੋਂ ਪਹੁੰਚੇ ਆ, ਬੜਾ ਧੰਨਵਾਦ ਆ ਕਿ ਜੀਰੇ ਤੋਂ ਪਹੁੰਚੇ ਆ ਤੀਹ ਕਿਲੋਮੀਟਰ ਦੂਰ। ਸਰਪੰਚ ਸਾਹਿਬ ਸਾਡੇ ਬੈਠੇ ਆ, ਸਰਪੰਚ ਜੀ ਆਪਣੇ ਅਹ ਕਿਹੜਾ ਪਿੰਡ ਸੀ? ਸਰਪੰਚ ਸਾਹਿਬ ਖੜੇ ਹੋ ਕੇ ਹਾਜ਼ਰੀ ਲਵਾਓ ਇੱਕ ਵਾਰੀ। ਜੈ ਵਾਲਮੀਕੀ।
ਬੂਟੇ ਵਾਲਾ, ਬੂਟੇ ਵਾਲਾ।
ਬੂਟੇ ਵਾਲੇ ਪਿੰਡ ਤੋਂ, ਇਹਨਾਂ ਦਾ ਵੀ ਧੰਨਵਾਦ। ਲੇਕਿਨ ਬਾਰ-ਬਾਰ ਅਸੀਂ ਕਹਿੰਦੇ ਆ ਯਾਰ ਤੁਸੀਂ ਪ੍ਰੋਗਰਾਮਾਂ 'ਚ ਆਓ, ਆਪਣੇ ਬੱਚਿਆਂ ਨੂੰ ਜਾਗਰੂਕ ਕਰੋ, ਜਾਗਰੂਕ ਕਰੋ, ਆਪਣੇ ਬੱਚਿਆਂ ਨੂੰ ਬੋਲਣਾ ਸਿਖਾਓ। ਮੈਂ ਹੁਣੇ ਗੱਲ ਕਰ ਰਿਹਾ ਸੀ ਚੱਲਦੀ ਸਪੀਚ ਵਿੱਚ ਜਦੋਂ ਪਹਿਲਾ ਮਾਈਕ ਲਿੱਤਾ, ਰੋਹਿਤ ਵੈਮਲਾ ਦਾ ਨਾਮ ਕਿੰਨੇ ਕਿੰਨੇ ਸੁਣਿਆ? ਪਤਾ ਕਿਸੇ ਨੂੰ ਕੁਝ? ਹੋਰ ਕਿਸੇ ਨੂੰ ਪਤਾ ਰੋਹਿਤ ਵੈਮਲਾ ਕੌਣ ਹੈ? ਕੋਈ ਹੱਥ ਖੜਾ ਕਰਕੇ ਦੱਸੋ। ਨਹੀਂ ਪਤਾ ਨਾ। ਮਹਾਤਮਾ ਜੋਤੀਬਾ ਫੂਲੇ ਬਾਰੇ ਕਿੰਨਾ ਕਿੰਨਾ ਨੂੰ ਪਤਾ? ਮਾਂ ਸਾਵਿਤਰੀ ਬਾਈ ਫੂਲੇ ਬਾਰੇ ਕਿੰਨਾ ਕਿੰਨਾ ਨੂੰ ਪਤਾ? ਇਹੀ ਤਾਂ ਗੱਲ ਹੈ ਕਿ ਸਾਨੂੰ ਪਤਾ ਹੀ ਨਹੀਂ ਤੇ ਅਸੀਂ ਆਪਣੇ ਬੱਚਿਆਂ ਨੂੰ ਕੀ ਦੱਸਾਂਗੇ। ਮੈਂ ਗੱਲ ਕਰ ਰਿਹਾ ਸੀ ਕਿ ਦੋਸਤੋ ਅਗਲਾ ਜਿਹੜਾ ਸਮਾਂ ਆਉਣ ਵਾਲਾ ਜਿਹੜਾ ਚੱਲ ਰਿਹਾ, ਅੱਜ ਆਜ਼ਾਦੀ ਦਾ ਦਿਨ ਮਨਾ ਰਹੇ ਹਾਂ ਕਿਉਂਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਲੋਕ ਕਹਿੰਦੇ ਆ ਦੇਸ਼ ਆਜ਼ਾਦ ਹੋਇਆ। ਸਿਆਲ ਸਾਹਿਬ ਇਦਾਂ ਹੀ ਨਾ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ, ਉਦੋਂ ਆਪਾਂ ਆਜ਼ਾਦੀ ਦੇ ਜਸ਼ਨ ਮਨਾਉਂਦੇ ਹਾਂ। ਲੇਕਿਨ ਇਹ ਕਿਸੇ ਨੂੰ ਪਤਾ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਤਾਂ ਆਜ਼ਾਦ ਹੋਇਆ, ਲੇਕਿਨ ਆਜ਼ਾਦ ਦੇਸ਼ ਹੋਇਆ ਗੋਰਿਆਂ ਹੱਥੋਂ। ਲੇਕਿਨ ਜਿਹੜੀ ਸੱਤਾ ਜੀ ਆਈ ਉਸ ਵਰਨ ਵਿਵਸਥਾ ਦੇ ਹੱਥ ਵਿੱਚ, ਬ੍ਰਾਹਮਣਵਾਦੀ ਵਿਵਸਥਾ ਦੇ ਹੱਥ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਬਾਅਦ ਤਾਂ ਅਸੀਂ ਫਿਰ ਵੀ ਗੁਲਾਮ ਸੀ। ਕਿੰਨਾ ਕੁ ਸਾਨੂੰ ਪੜ੍ਹਨ ਦੀ ਆਜ਼ਾਦੀ ਸੀ। ਜੱਜ ਸੋਤਾ ਜੀ ਉਹਨੇ ਬੋਲ ਕੇ ਗਏ ਆ ਕਿ ਉਹਨਾਂ ਦੀ ਸਿਸਟਰ ਨੇ, ਸਾਡੀ ਭੈਣ ਨੇ ਡਿਗਰੀ ਕੀਤੀ, ਐਡਵੋਕੇਟ ਬਣ ਗਏ। ਲੇਕਿਨ ਅਸਲੀ ਆਜ਼ਾਦੀ ਜਿਹੜੀ ਆ ਸਾਨੂੰ, ਦਲਿਤ ਸਮਾਜ ਨੂੰ, ਉਹ ਮਿਲੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਜਿਸ ਦਿਨ ਸਾਡੇ ਦੇਸ਼ ਦਾ ਸੰਵਿਧਾਨ ਪੂਰਨ ਰੂਪ ਤੇ, ਕਾਗਜ਼ੀ ਰੂਪ ਤੇ, ਜਦੋਂ ਆਪਾਂ ਕਿਸੇ ਨੇ ਕੋਈ ਗੱਲ ਕਰਦੇ ਨਾ, ਕੰਪੀਟਮੈਂਟ ਕਰਦੇ ਆ, ਤੇ ਕੰਪੀਟਮੈਂਟ ਹੁੰਦੀ ਆ ਯਾਰ ਤੇਰਾ ਕੰਮ ਹੋ ਜਾਊਗਾ ਜ਼ਬਾਨੀ, ਲੇਕਿਨ ਜਦੋਂ ਰਿਟਨ 'ਚ ਹੋ ਜਾਏ ਐਫੀਡੇਵਿਟ ਦੇ ਵਿੱਚ, ਔਰ ਗੱਲ ਕਰ ਰਹੇ ਸੀ ਕਿ ਜਿਸ ਤਰ੍ਹਾਂ ਆਪਾਂ ਕੋਈ ਕੰਪੀਟਮੈਂਟ ਕਰਦੇ ਆ ਕਿਸੇ ਨਾਲ ਕੋਈ ਗੱਲ ਵਿੱਚ, ਲੇਕਿਨ ਉਹ ਗੱਲਾਂ ਦੇ ਵਿੱਚ ਹੁੰਦੀ ਆ, ਲੇਕਿਨ ਜਦੋਂ ਇੱਕ ਐਫੀਡੇਵਿਟ ਲੈਂਦੇ ਆ ਕਿਸੇ ਕੋਲੋਂ ਤੇ ਉਹ ਇੱਕ ਰਿਟਨ 'ਚ ਹੋ ਜਾਂਦਾ। ਇਸੇ ਤਰ੍ਹਾਂ ਰਿਟਨ ਦੇ ਵਿੱਚ ਵਾਈਟ ਪੇਪਰ ਦੇ ਵਿੱਚ ਕਾਲੇ ਸ਼ਬਦਾਂ ਵਿੱਚ ਲਿਖਿਆ ਜਾਣਾ, ਵਾਈਟ ਪੇਪਰ ਦੇ ਵਿੱਚ ਬਲੈਕ ਸ਼ਬਦਾਂ ਵਿੱਚ ਲਿਖਿਆ ਜਾਣਾ, ਉਸ ਨੂੰ ਕਹਿੰਦੇ ਬਲੈਕ ਐਂਡ ਵਾਈਟ ਸੰਵਿਧਾਨ। ਔਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਵਾਲੇ ਦਿਨ ਸਾਨੂੰ ਆਜ਼ਾਦੀ ਮਿਲੀ, ਦਲਿਤਾਂ ਨੂੰ ਆਜ਼ਾਦੀ ਮਿਲੀ, S C, S T, B C, O B C ਲੋਕਾਂ ਨੂੰ ਆਜ਼ਾਦੀ ਮਿਲੀ। ਇੱਥੇ ਤੱਕ ਕਿ ਜਿਹੜਾ ਅੱਜ ਸਾਡਾ ਇੱਕ ਭਾਈਚਾਰਾ ਜਿਸ ਨੂੰ ਆਪਾਂ ਜੱਟ ਸਿੱਖ ਦੇ ਨਾਮ ਤੇ ਜਾਣਦੇ ਹਾਂ, ਉੱਨੀ ਸੌ ਬੱਤੀ ਦੀ ਮਰਦਮਸ਼ੁਮਾਰੀ ਤੋਂ ਪਹਿਲਾਂ ਉਹ ਵੀ ਐਸਸੀ ਸੀ, ਉਹ ਵੀ ਐਸਸੀ ਸੀ, ਉਹ ਵੀ ਅਛੂਤ ਸੀ। ਸਾਰਿਆਂ ਨੂੰ ਆਜ਼ਾਦੀ ਦਿੱਤੀ, ਕੋਈ ਪੱਖਪਾਤ, ਕੋਈ ਵੈਰ ਵਿਰੋਧ ਨਹੀਂ ਕੀਤਾ ਬਾਬਾ ਸਾਹਿਬ ਅੰਬੇਡਕਰ ਨੇ। ਆ ਭੈਣਾਂ ਬੈਠੀਆਂ, ਮੈਂ ਇਹਨਾਂ ਨੂੰ ਪੁੱਛਣਾ ਚਾਹੂੰਗਾ, ਜਿਹੜੀ ਤੁਹਾਡੀ ਆਜ਼ਾਦੀ ਹੈ, ਤੁਹਾਡੀ ਆਜ਼ਾਦੀ ਤੁਹਾਨੂੰ ਕਿਸੇ ਰੱਬ, ਕਿਸੇ ਪੈਗੰਬਰ, ਕਿਸੇ ਪੀਰ ਨੇ ਨਹੀਂ ਦਿੱਤੀ। ਯਾਦ ਕਰ ਲਓ ਉਹ ਦਿਨ, ਸਤੀ ਪ੍ਰਥਾ ਦੀ ਗੱਲ ਦੱਸਣ ਜਾ ਰਿਹਾ, ਜਦੋਂ ਪਤੀ ਮਰਦਾ ਸੀ ਤੇ ਔਰਤ ਨੂੰ ਨਾਲ ਸਾੜ ਦਿੱਤਾ ਜਾਂਦਾ ਸੀ, ਔਰਤ ਨੂੰ ਨਾਲ ਸਾੜ ਦਿੱਤਾ ਜਾਂਦਾ ਸੀ ਜਦੋਂ ਪਤੀ ਮਰਦਾ ਸੀ। ਇਹ ਸੀ ਬ੍ਰਾਹਮਣਵਾਦੀ ਮਨੂ ਸਮ੍ਰਿਤੀ ਦੇ ਅਧੀਨ ਕਾਨੂੰਨ ਸੀ ਦਾ। ਔਰ ਲੇਕਿਨ ਅੱਜ ਅਸੀਂ ਫਿਰ ਵੀ ਬਾਬਾ ਸਾਹਿਬ ਅੰਬੇਡਕਰ ਬਾਰੇ ਨਹੀਂ ਜਾਣਦੀਆਂ, ਜਿਹਨੇ ਸਾਨੂੰ ਆਜ਼ਾਦੀ ਦਿੱਤੀ, ਜਿਹਨੂੰ ਜਿਨ੍ਹਾਂ ਨੇ ਹਿੰਦੂ ਕੋਡ ਬਿੱਲ ਦੇ ਵਿੱਚ, ਹਿੰਦੂ ਕੋਡ ਦੇ ਵਿੱਚ ਮਹਿਲਾਵਾਂ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ, ਬਰਾਬਰਤਾ ਦਾ ਅਧਿਕਾਰ ਕਿ ਜੇ ਬੇਟਾ ਪੜ੍ਹ ਸਕਦਾ ਹੈ ਤੇ ਬੇਟੀ ਵੀ ਪੜ੍ਹੇਗੀ। ਜੇ ਇਸ ਦੇਸ਼ ਦਾ ਪੁਰਸ਼ ਜਿਹੜਾ ਉਹ ਲੀਡਰ ਮੰਤਰੀ ਬਣ ਸਕਦਾ ਤੇ ਔਰਤ ਵੀ ਲੀਡਰ ਮੰਤਰੀ ਬਣੇਗੀ। ਲੇਕਿਨ ਅਸੀਂ ਸਮਝ ਨਹੀਂ ਸਕੇ।
ਮੈਂ ਇੱਕ ਗੱਲ ਕਰਦਾ ਹੁੰਦਾ ਅਕਸਰ, ਇੱਕ ਭਜਨ ਹੈ, ਬਾਬਾ ਸਾਹਿਬ ਲਾਇਆ ਰੁੱਖ, ਬਾਬਾ ਸਾਹਿਬ ਲਾਇਆ ਰੁੱਖ, ਜਿਹਦਾ ਮਾਣ ਰਹੇ ਆ ਸੁੱਖ। ਬਾਬਾ ਸਾਹਿਬ ਲਾਇਆ ਰੁੱਖ, ਜਿਹਦਾ ਮਾਣ ਰਹੇ ਆ ਸੁੱਖ, ਭੀਮ ਰਾਓ ਦੀ ਕਲਮ ਤੋੜੇ ਸ਼ੂਦਰਾਂ ਦੇ ਦੁੱਖ। ਸ਼ੂਦਰ ਕਿਹੜੇ? ਸ਼ੂਦਰ S C, S T, B C, O B C minority ਦੇ ਲੋਕ। ਬਾਬਾ ਸਾਹਿਬ ਲਾਇਆ ਰੁੱਖ, ਜਿਹਦਾ ਮਾਣ ਰਹੇ ਆ ਸੁੱਖ, ਭੀਮ ਰਾਓ ਦੀ ਕਲਮ ਤੋੜੇ ਸ਼ੂਦਰਾਂ ਦੇ ਦੁੱਖ। ਉਸ ਸੁੱਖ ਦਾ ਹੀ ਦਿੱਤਾ ਹਰ ਕੋਈ ਖਾ ਰਿਹਾ, ਬਾਬਾ ਸਾਹਿਬ ਦੀ ਬਦੌਲਤ ਬੱਚਾ ਵਾਲਮੀਕੀਆਂ ਦਾ ਸਕੂਲ ਜਾ ਰਿਹਾ ਹੈ। ਬਾਬਾ ਸਾਹਿਬ ਦੀ ਬਦੌਲਤ ਬੱਚਾ ਮਜ਼੍ਹਬੀ ਸਿੱਖਾਂ ਦਾ ਸਕੂਲ ਜਾ ਰਿਹਾ ਹੈ। ਬਾਬਾ ਸਾਹਿਬ ਦੀ ਬਦੌਲਤ ਬੱਚਾ ਕ੍ਰਿਸਚਨਾਂ ਦਾ ਸਕੂਲ ਜਾ ਰਿਹਾ ਹੈ। ਬਾਬਾ ਸਾਹਿਬ ਦੀ ਬਦੌਲਤ ਬੱਚਾ ਰਾਵਾਂ ਸਿੱਖਾਂ ਦਾ ਅੱਜ ਸਕੂਲ ਜਾ ਰਿਹਾ ਹੈ। ਬਾਬਾ ਸਾਹਿਬ ਦੀ ਬਦੌਲਤ ਬੱਚਾ ਰਵਿਦਾਸੀਆਂ ਦਾ ਅੱਜ ਸਕੂਲ ਜਾ ਰਿਹਾ ਹੈ। ਔਰ ਅਸੀਂ ਸਮਝਾ ਰਹੇ ਹਾਂ ਬਾਰ-ਬਾਰ, ਹੁਣ ਬਾਬਾ ਸਾਹਿਬ ਅੰਬੇਡਕਰ ਨੇ ਥੋੜੀ ਆਣਾ। ਬਾਬਾ ਸਾਹਿਬ ਅੰਬੇਡਕਰ ਤਾਂ ਤੁਹਾਨੂੰ ਸੰਵਿਧਾਨ ਲਿਖ ਕੇ ਦੇ ਗਏ ਵੀ ਜੀ ਲਓ ਆਪਣੀ ਜ਼ਿੰਦਗੀ, ਲੈ ਲਓ ਆਪਦੇ ਹੱਕ ਅਧਿਕਾਰ। ਅੱਜ ਬਾਬਾ ਸਾਹਿਬ ਅੰਬੇਡਕਰ ਨੇ ਨਹੀਂ ਆਣਾ। ਅੱਜ ਜਿਹੜੇ ਬੱਚੇ ਖੜੇ ਆ ਨਾ ਸਟੇਜ ਤੇ ਛੋਟੇ ਛੋਟੇ, ਮਾਵਾਂ ਨੂੰ ਪਿਓਾਂ ਨੂੰ ਮੈਂ ਬੇਨਤੀ ਆ ਵੀ ਇਹਨਾਂ ਨੂੰ ਅੰਬੇਡਕਰ ਬਣਾਉਣਾ ਪੈਣਾ ਹੈ, ਆਪਣੇ ਬੱਚਿਆਂ ਨੂੰ ਅੰਬੇਡਕਰ ਬਣਾਉਣਾ ਪੈਣਾ ਹੈ। ਮੈਂ ਗੱਲ ਕਰ ਰਿਹਾ ਸੀ ਰੋਹਿਤ ਵੈਮਲਾ ਦੀ, ਆਪਣੇ ਪੁਆਇੰਟ ਤੇ ਆ ਰਿਹਾ, ਕਿਉਂਕਿ ਜਦੋਂ ਤੁਹਾਡੇ ਬੱਚਿਆਂ ਨੇ ਯੂਨੀਵਰਸਿਟੀਆਂ ਜਾਣਾ, ਸਕੂਲਾਂ 'ਤੇ ਜਾਣਾ, ਕਾਲਜਾਂ ਦੇ ਵਿੱਚ ਜਾਣਾ, ਅੱਜ ਸਕੂਲਾਂ ਵਿੱਚ ਵੀ ਜਾਤੀਗਤ ਭੇਦਭਾਵ ਹੈ। ਸਕੂਲਾਂ ਵਿੱਚ ਵੀ ਤਕਰੀਬਨ ਤੁਹਾਨੂੰ ਆਮ ਤੌਰ ਤੇ ਲੋਕੀ ਟੀਚਰ ਕਹਿੰਦੇ ਮਿਲ ਜਾਣੇ, ਯਾਰ ਤੁਸੀਂ ਤਾਂ ਕੋਟੇ ਵਾਲੇ ਹੋ। ਕਿਉਂ ਸਿਆਲ ਸਾਹਿਬ? ਟੀਚਰ ਹੀ ਕਹਿੰਦੇ ਆ ਤੁਹਾਨੂੰ ਤਾਂ ਕੋਟਾ ਮਿਲਦਾ। ਤੇ ਜਦੋਂ ਯੂਨੀਵਰਸਿਟੀਆਂ ਜਾਣਾ, ਯੂਨੀਵਰਸਿਟੀਆਂ ਜ਼ਿਆਦਾ ਤੋਂ ਸੌ ਦੇ ਵਿੱਚੋਂ ਜਿਹੜੇ ਪਚਾਨਵੇਂ ਪਰਸੈਂਟ ਬੱਚੇ ਆ ਨਾ ਜਿਹੜੇ, ਉਹ ਬ੍ਰਾਹਮਣਵਾਦੀ ਲੋਕਾਂ ਦੇ ਹੁੰਦੇ ਆ ਤੇ ਉਹਨਾਂ ਦੇ ਦਿਮਾਗ ਵਿੱਚ ਵੀ ਬ੍ਰਾਹਮਣਵਾਦੀ ਸੋਚ ਹੁੰਦੀ ਆ। ਇਹ ਗੱਲ ਮੈਂ ਤਾਂ ਕਹਿ ਰਿਹਾ, ਜੇ ਕੋਈ ਬ੍ਰਾਹਮਣ ਵੀ ਸੁਣਦਾ ਪਿਆ, ਸਾਡੀ ਕਿਸੇ ਬ੍ਰਾਹਮਣ ਨਾਲ ਲੜਾਈ ਨਹੀਂ ਹੈ, ਸਾਡੀ ਕਿਸੇ ਜੱਟ ਨਾਲ ਲੜਾਈ ਨਹੀਂ ਹੈ, ਸਾਡੀ ਕਿਸੇ ਪੰਡਤ ਨਾਲ ਲੜਾਈ ਨਹੀਂ ਹੈ। ਸਾਡੀ ਲੜਾਈ ਉਹ ਹੈ ਜਿਹੜੀ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਸੀ ਕਿ ਸਾਡੀ ਲੜਾਈ ਬ੍ਰਾਹਮਣਵਾਦੀ ਸੋਚ ਦੇ ਖਿਲਾਫ ਹੈ, ਸਾਡੀ ਲੜਾਈ ਜੱਟਵਾਦੀ ਸੋਚ ਦੇ ਖਿਲਾਫ ਹੈ। ਤੇ ਜਦੋਂ ਯੂਨੀਵਰਸਿਟੀਆਂ 'ਚ ਪਚਾਨਵੇਂ ਪਰਸੈਂਟ ਬੱਚੇ ਉਹਨਾਂ ਦੇ ਪੜ੍ਹਦੇ ਆ, ਤੇ ਜਦੋਂ ਆਪਣੇ ਪੰਦਰਾਂ ਪਰਸੈਂਟ ਜਾਂ ਦਸ ਪਰਸੈਂਟ ਬੱਚੇ ਯੂਨੀਵਰਸਿਟੀਆਂ 'ਚ ਪਹੁੰਚਦੇ ਆ ਨਾ, ਤੇ ਉਹ ਸੁਸਾਈਡ ਕਰ ਜਾਂਦੇ ਆ। ਰੋਹਿਤ ਵੈਮਲਾ ਉਹ ਨਾਮ ਹੈ ਜਿਹੜਾ ਬੜਾ ਜਾਗਰੂਕ ਹੁੰਦੇ ਹੋਏ ਵੀ ਉਸ ਨੂੰ ਸੁਸਾਈਡ ਕਰਨੀ ਪਈ ਜੇਐਨਯੂ ਵਿੱਚ, ਯੂਨੀਵਰਸਿਟੀ ਵਿੱਚ ਸੁਸਾਈਡ ਕਰਨੀ ਪਈ। ਲੇਕਿਨ ਉਹ ਇੱਕ ਗੱਲ ਬਣ ਕੇ ਰਹਿ ਗਈ, ਸ਼ਾਇਦ ਲੱਗਦਾ ਸੁਸਾਈਡ ਨਹੀਂ ਸੀ, ਸ਼ਾਇਦ ਉਹਦਾ ਮਰਡਰ ਹੋਇਆ ਸੀ, ਉਹਦਾ ਮਰਡਰ ਹੋਇਆ ਸੀ। ਉਹਦਾ ਬਹੁਤ ਵੱਡਾ ਨਾਮ ਸੀ ਰੋਹਿਤ ਵੇਮੁਲਾ। ਲੇਕਿਨ ਉਸ ਤੋਂ ਬਾਅਦ ਕਈ ਪੰਜਾਬ ਦੇ ਵਿੱਚ ਯੂਨੀਵਰਸਿਟੀਆਂ 'ਚ ਇੱਦਾਂ ਦੇ ਇੱਦਾਂ ਦੇ ਕੇਸ ਹੋਏ ਆ। ਕਈ ਬੱਚੇ ਜਿਹੜੇ ਅੰਬੇਡਕਰਵਾਦੀ ਸੋਚ ਨਾਲ ਨਹੀਂ ਜੁੜੇ ਹੋਏ, ਜਿਨ੍ਹਾਂ ਨੇ ਬਾਬਾ ਸਾਹਿਬ ਅੰਬੇਡਕਰ ਨੂੰ ਨਹੀਂ ਪੜ੍ਹਿਆ, ਜਦੋਂ ਉਹਨਾਂ ਨੂੰ ਯੂਨੀਵਰਸਿਟੀਆਂ 'ਚ, ਸਕੂਲਾਂ 'ਚ, ਕਾਲਜਾਂ 'ਚ ਇੰਟਰ ਹੁੰਦੇ ਆ ਨਾ, ਜਦੋਂ ਉਹਨਾਂ ਨੂੰ ਕਿਹਾ ਜਾਂਦਾ ਨਾ ਤੁਸੀਂ ਕੋਟੇ ਵਾਲੇ ਹੋ, ਤੇ ਉਹ ਸ਼ਰਮ ਫੀਲ ਕਰਦੇ ਆ ਇਸ ਗੱਲ ਤੋਂ। ਲੇਕਿਨ ਮੈਂ ਦੱਸਣਾ ਚਾਹੁੰਦਾ ਇਸ ਮੰਚ ਤੋਂ, ਇਹ ਦੇਸ਼ ਕਿਹਨਾਂ ਦਾ? ਇਹ ਦੇਸ਼ ਕਿਹਨਾਂ ਦਾ, ਕੋਈ ਦੱਸ ਸਕਦਾ? ਇਹ ਦੇਸ਼ ਜਿਹੜਾ ਸਾਡਾ ਦੇਸ਼ ਆ, ਭਾਰਤ ਦੇਸ਼, ਮੂਲ ਨਿਵਾਸੀ ਲੋਕਾਂ ਦਾ ਦੇਸ਼ ਆ। ਸਾਡਾ ਦੇਸ਼ ਆ ਮੂਲ ਨਿਵਾਸੀ ਦੇਸ਼, ਸਾਡਾ ਮੂਲ ਨਿਵਾਸੀ ਲੋਕਾਂ ਦਾ ਦੇਸ਼। ਤੇ ਜਿਹੜਾ ਸਾਨੂੰ ਲੋਕੀ ਕਹਿੰਦੇ ਆ ਨਾ ਕੋਟੇ ਵਾਲੇ ਆ, ਕੋਟੇ ਵਾਲੇ, ਉਹ ਕੋਟਾ ਨਹੀਂ, ਉਹ ਸਾਡਾ ਅਧਿਕਾਰ ਹੈ। ਉਹ ਲੋਕ ਸੁਣ ਲੈਣ, ਉਹ ਸਾਡਾ ਅਧਿਕਾਰ ਆ। ਕਿਉਂਕਿ ਜਿਹੜਾ ਸਾਡਾ ਘਰ ਆ ਨਾ, ਸਾਡੇ ਘਰ 'ਚ ਪਹਿਲੀ ਬੁਰਕੀ ਰੋਟੀ ਦੀ ਅਸੀਂ ਤੋੜਾਂਗੇ, ਦੂਜੇ ਨੂੰ ਤਾਂ ਬਾਅਦ 'ਚ ਹੀ ਦੇਵਾਂਗੇ। ਇਸੇ ਤਰ੍ਹਾਂ ਦੇਸ਼ 'ਚ, ਇਸ ਦੇਸ਼ ਭਾਰਤ ਦੇਸ਼ ਵਿੱਚ ਜੇ ਸਾਨੂੰ ਜਿਹੜੇ ਲੋਕ ਕਹਿੰਦੇ ਨੇ ਕੋਟੇ ਵਾਲੇ, ਆਰਕਸ਼ਣ ਵਾਲੇ, ਇਸ ਗੱਲ ਤੇ ਮੈਂ ਕਲੀਅਰ ਕਰ ਦੂੰਗਾ। ਇੱਕ ਗੱਲ, ਛੋਟੀ ਜਿਹੀ ਗੱਲ ਦੱਸਣਾ ਚਾਹੁੰਦਾ ਐਮਸੀ ਸਾਹਿਬ, ਛੋਟੀ ਜਿਹੀ ਗੱਲ ਦੱਸਣਾ ਚਾਹੁੰਦਾ, ਗੱਲ ਨੂੰ ਸੁਣਿਓ। ਆਰਕਸ਼ਣ ਨੂੰ ਵੀ ਕਿਸ ਤਰ੍ਹਾਂ ਬਦਨਾਮ ਕੀਤਾ ਗਿਆ ਸਿਆਲ ਸਾਹਿਬ, ਕੋਟੇ ਨੂੰ ਕਿਸ ਤਰ੍ਹਾਂ ਬਦਨਾਮ ਕੀਤਾ ਗਿਆ। ਹੈਲੋ, ਤੁਸੀਂ ਸਟੇਸ਼ਨ ਤੇ ਗਏ ਹੋ ਕਿਤੇ?
ਉੱਥੇ ਆਣਾ ਇੱਕ
ਸਾਰੇ ਰੇਲਵੇ ਸਟੇਸ਼ਨ ਤੇ ਜਾਂਦੇ ਹੋ ਨਾ, ਸਫ਼ਰ ਕਰਦੇ ਹੋ, ਕਰਦੇ ਹੋ ਨਾ?
ਨੀਂਦ ਨੀਂਦ ਆਈ ਜਾਂਦੀ ਰਾਤ, ਸੁੱਤਾ ਨਹੀਂ ਮੈਂ ਸ਼ੁਰੂ ਤੋਂ।
ਜਦੋਂ ਇੱਕ ਐਕਸਪ੍ਰੈਸ ਟ੍ਰੇਨ ਜਿਹੜੀ ਹੁੰਦੀ ਆ, ਮੇਲ ਟ੍ਰੇਨ, ਜਿਹੜੀ ਮੇਲ ਟ੍ਰੇਨ ਨੂੰ ਧਿਆਨ ਨਾਲ ਸੁਣ ਲਿਓ,
ਕੱਲ ਕੇ ਬੰਦੇ ਪੋਸਟ ਪਵਾ ਹੋ ਗਿਆ ਭੈਣ ਚੋਦ, ਨੀਂਦ ਆਉਣੀ।
ਮੇਲ ਟ੍ਰੇਨ ਦੇ ਵਿੱਚ ਜਰਨਲ ਜਿਹੜੇ ਡੱਬੇ ਹੁੰਦੇ ਨਾ, ਜਰਨਲ, ਉਹ ਦੋ ਹੁੰਦੇ ਆ, ਦੋ ਡੱਬੇ ਹੁੰਦੇ ਆ, ਚਾਰ ਹੁੰਦੇ ਆ, ਦੋ ਅੱਗੇ ਲੱਗੇ ਹੁੰਦੇ ਆ ਔਰ ਦੋ ਸਭ ਤੋਂ ਪਿੱਛੇ ਲੱਗੇ ਹੁੰਦੇ ਆ।
ਦਿਲ ਨਹੀਂ ਕੀਤਾ, ਢਾਈ ਵਜੇ ਸੁੱਤਾ ਰਾਤ।
ਔਰ ਉਹਨਾਂ ਦੇ ਉੱਪਰ ਲਿਖਿਆ ਪਤਾ ਕੀ ਹੁੰਦਾ?
ਸਾਡੀ ਵੀਡੀਓ ਬੜੀ ਘੈਂਟ ਬਣੀ, ਵੀਡੀਓ ਬੜੀ ਘੈਂਟ ਬਣੀ ਸਾਡੀ।
ਆਰਕਸ਼ਣ, ਜਰਨਲ,
ਜਿਹੜੀ ਐਂਟਰੀ ਕੀਤੀ।
ਜਰਨਲ ਲਿਖਿਆ ਹੁੰਦਾ ਉਹਨਾਂ ਤੇ। ਗੱਲ ਬਹੁਤ ਵੱਡੀ ਹੈ, ਜੇ ਕੋਈ ਗੱਲ ਕਰੇ ਉਹਨੂੰ ਜਵਾਬ ਦੇ ਸਕਦੇ ਤੁਸੀਂ। ਦੋ ਡੱਬੇ ਅੱਗੇ ਐਕਸਪ੍ਰੈਸ ਟ੍ਰੇਨ ਦੇ ਵਿੱਚ, ਦੋ ਪਿੱਛੇ, ਔਰ ਉਹਨਾਂ ਉੱਪਰ ਲਿਖਿਆ ਹੁੰਦਾ ਜਰਨਲ। ਉਹ ਜਿਹੜੇ ਬਾਕੀ ਡੱਬੇ ਹੁੰਦੇ ਨਾ ਵਿੱਚ ਦਸ ਬਾਰਾਂ ਤੇਰਾਂ ਲੱਗੇ ਹੁੰਦੇ ਆ, ਜਿਹੜੇ ਬਾਕੀ ਡੱਬੇ ਹੁੰਦੇ ਆ ਉਹ ਸਲੀਪਰ ਹੁੰਦੇ ਆ।
ਮੈਂ ਦਿੱਲੀ
ਲੇਕਿਨ ਜਰਨਲ ਡੱਬੇ ਵਿੱਚ ਅੱਗੇ ਪਿੱਛੇ ਤੁਸੀਂ ਦੇਖ ਲਿਓ, ਕਦੇ ਟ੍ਰੇਨ ਤੇ ਜਦੋਂ ਜਾਓਗੇ ਦੇਖ ਲਿਓ।
ਵੀਡੀਓ ਫੁੱਲ ਲੈ ਕੇ ਆਣੀ। ਹੈਗਾ ਬੰਦਾ ਕੋਈ ਜਾਣ ਪਛਾਣ ਦਾ?
ਮਾਂ ਜੀ, ਜਰਨਲ ਡੱਬਿਆਂ 'ਚ ਬਹਿੰਦਾ ਕੌਣ ਆ ਮੇਲ ਟ੍ਰੇਨ ਦੇ ਵਿੱਚ? ਦੱਸਿਓ ਜਰਾ, ਕੌਣ ਬੈਠਦਾ
ਹੋਰ
ਮੇਰਾ ਜਾਣ ਪਛਾਣ ਦਾ ਤਾਂ ਨਹੀਂ ਇੱਥੇ ਕੋਈ ਹੈਗਾ।
ਜਰਨਲ ਡੱਬੇ ਵਿੱਚ? ਕੌਣ ਬੈਠਦਾ?
ਦਿੱਲੀ ਦਾ ਬਥੇਰੇ ਹੈਗੇ।
ਆਰਕਸ਼ਣ ਵਾਲੇ ਲੋਕ, ਆਰਕਸ਼ਣ ਲੋਕ।
ਪੁੱਛ ਲਓ ਕਿਸੇ ਨੂੰ, ਠੰਡਾ ਮਾਰ ਲਓ। ਪੰਦਰਾਂ ਕੁ ਹਜ਼ਾਰ ਦਾ ਇੱਕ।
ਸਮਝ ਲੱਗ ਰਹੀ ਗੱਲ ਦੀ ਕਿ ਨਹੀਂ ਲੱਗ ਰਹੀ? ਜਿਹੜੇ ਜਰਨਲ ਡੱਬੇ ਹੁੰਦੇ ਆ, ਦੋ ਪਿੱਛੇ ਦੋ ਅੱਗੇ, ਉਹਨਾਂ 'ਚ ਲੋਕ, ਉਹਦੇ ਉੱਪਰ ਲਿਖਿਆ ਹੁੰਦਾ ਜਰਨਲ, ਤੇ ਉਹਨਾਂ 'ਚ ਬੈਠਦੇ ਆ ਗਰੀਬ ਤਬਕਾ।
ਆ ਜੇ ਤੈਨੂੰ ਦੱਸਦਾ ਫਿਰ।
ਦਸ ਹਜ਼ਾਰ ਦੇ ਲੈ ਗਿਆ ਬੁੱਕੇ ਉਹਦੇ ਕੋਲੋਂ।
ਗਰੀਬ ਤਬਕਾ ਉਹਨਾਂ 'ਚ ਬੈਠਦਾ ਤੇ ਉਹ ਜਦੋਂ ਟ੍ਰੇਨ ਜਾਂਦੀ ਹੈ ਨਾ, ਤੁਰੀ ਜਾਂਦੀ ਸਟੇਸ਼ਨ ਤੋਂ, ਤੇ ਲੋਕ ਦੇਖਦੇ ਯਾਰ ਆਹ ਵੇਖੋ ਜਰਨਲ ਕਿੰਨੇ ਪਰੇਸ਼ਾਨ ਆ, ਲੇਕਿਨ ਬੈਠੇ ਹੁੰਦੇ 'ਚ ਆਰਕਸ਼ਣ ਵਾਲੇ ਹੁੰਦੇ ਆ।
ਦਸ ਫੁੱਟ ਦਸ ਲੈ ਕੇ ਹਜ਼ਾਰ ਦਾ ਸੌ ਫੁੱਟ।
ਤੇ ਜਿਹੜੇ ਆਰਕਸ਼ਣ ਵਾਲੇ ਡੱਬੇ ਹੁੰਦੇ ਆ, ਉਹਨਾਂ ਵਿੱਚ ਬੈਠਦੇ ਆ ਉਹ ਲੋਕ ਜਿਨ੍ਹਾਂ ਦੀ ਜੇਬਾਂ 'ਚ ਠੂਸ ਠੂਸ ਕੇ ਪੈਸਾ ਭਰਿਆ ਹੁੰਦਾ, ਬ੍ਰਾਹਮਣਵਾਦੀ ਲੋਕ। ਤੇ ਕਿਸ ਤਰੀਕੇ ਨਾਲ ਆਰਕਸ਼ਣ ਨੂੰ ਵੀ, ਕੋਟੇ ਨੂੰ ਵੀ ਬਦਨਾਮ ਕੀਤਾ ਜਾ ਰਿਹਾ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਬਾਰ-ਬਾਰ ਕਿ ਇਸ ਮੰਚ ਤੋਂ ਭਾਵੇਂ ਗੱਲ ਦੀਪ ਦਸ਼ਾਨੰਦ ਨੇ ਕਹੀ, ਭਾਵੇਂ ਰਜਿੰਦਰ ਸਿਆਲ ਜੀ ਨੇ ਕਹੀ, ਮਾਣਕ ਗੋਰੀਆ ਜੀ ਨੇ ਕਹੀ, ਕੁਲਦੀਪ ਜੀ ਨੇ ਕਹੀ, ਮੇਰੇ ਫਾਦਰ ਸਾਹਿਬ ਨੇ ਕਹੀ, ਪਤਾ ਨਹੀਂ ਕਿਹੜੀ ਇੱਕ ਗੱਲ ਜਿਹੜੀ ਆ ਤੁਹਾਡੇ ਬੱਚੇ ਦੇ ਦਿਮਾਗ ਤੇ ਚੋਟ ਕਰ ਜੇ ਤੇ ਉਹਦਾ ਜੀਵਨ ਬਦਲ ਜੇ, ਉਹ ਆਉਣ ਵਾਲਾ ਅੰਬੇਡਕਰ ਬਣ ਜਾਵੇ। ਇਸ ਕਰਕੇ ਬੇਨਤੀਆਂ ਕੀਤੀ ਜਾਂਦੀਆਂ ਤੁਹਾਨੂੰ ਬਾਰ-ਬਾਰ, ਬੱਚਿਆਂ ਨੂੰ ਲੈ ਕੇ ਆਓ, ਬੱਚਿਆਂ ਨੂੰ ਲੈ ਕੇ ਆਓ। ਅੱਜ ਤਾਂ ਬਜ਼ੁਰਗ ਵੀ ਬੈਠੇ ਆ ਕਈ ਇੱਥੇ, ਉਹਨਾਂ ਨੂੰ ਨਹੀਂ ਪਤਾ ਸੀ ਕੁਛ। ਇਸ ਕਰਕੇ ਬੇਨਤੀ ਕੀਤੀ ਜਾਂਦੀ ਆ। ਔਰ ਅਗਲੀ ਬੇਨਤੀ ਕਰਨ ਜਾ ਰਿਹਾ ਕਿ ਜਿਹੜੀ ਗੱਲ ਕੀਤੀ ਸੀ ਸਾਡੇ ਤੇਜੀ ਸਾਹਿਬ ਨੇ, ਕੁਲਵਿੰਦਰ ਤੇਜੀ ਸਾਹਿਬ ਨੇ, ਰਾਜਨੀਤੀ ਦੀ, ਔਰ ਇਸ ਗੱਲ ਨੂੰ ਵੀ ਸਮਝ ਲਿਓ ਧਿਆਨ ਨਾਲ। ਜਦੋਂ ਬਾਬਾ ਸਾਹਿਬ ਅੰਬੇਡਕਰ ਨੇ, ਅੱਜ ਆਜ਼ਾਦੀ ਦਾ ਦਿਨ ਹੈ ਨਾ, ਬਾਬਾ ਸਾਹਿਬ ਅੰਬੇਡਕਰ ਨੇ ਜਦੋਂ ਸਾਨੂੰ ਆਜ਼ਾਦੀ ਦਵਾਈ, ਪੂਰਨ ਰੂਪ ਤੇ ਆਜ਼ਾਦੀ ਦਵਾਈ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਤੇ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਕਿ ਜਾਓ ਇਸ ਦੇਸ਼ ਦੇ ਸ਼ਾਸਕ ਬਣ ਜਾਓ।
ਦੋ ਵਾਰ।
ਸਾਹਿਬ ਕਾਂਸ਼ੀ ਰਾਮ ਵੀ ਕਹਿੰਦੇ ਸੀ ਵੀ ਤੁਹਾਨੂੰ ਹੁਣ ਅਧਿਕਾਰ ਹੈ, ਪੂਰਨ ਅਧਿਕਾਰ ਹੈ, ਵੋਟ ਪਾਉਣ ਦਾ ਵੀ ਅਧਿਕਾਰ ਹੈ ਤੁਹਾਨੂੰ, ਔਰ ਵੋਟ ਦੀ ਪੇਟੀ ਚੋਂ ਰਾਜਾ ਪੈਦਾ ਹੋਏਗਾ, ਵੋਟ ਦੀ ਪੇਟੀ ਚੋਂ ਰਾਜਾ ਪੈਦਾ ਹੋਏਗਾ, ਰਾਜੇ ਦਾ ਬੇਟਾ ਰਾਜਾ ਨਹੀਂ ਬਣੇਗਾ। ਲੇਕਿਨ ਹੋਇਆ ਕੀ, ਜਦੋਂ ਤੁਹਾਡਾ ਕੋਈ ਆਪਣਾ, ਤੁਹਾਡਾ ਆਪਣਾ ਕੋਈ ਜਿਹੜਾ ਕੌਮ ਲਈ ਕੰਮ ਕਰਦਾ, ਸਮਾਜ ਲਈ ਕੋਈ ਕੰਮ ਕਰਦਾ, ਜਦੋਂ ਉਹ ਮੈਦਾਨ 'ਚ ਆਉਂਦਾ ਤੁਹਾਡੀ ਲੜਾਈ ਲੜਨ ਦੇ ਲਈ, ਇਲੈਕਸ਼ਨ 'ਚ ਖੜਨ ਵਾਸਤੇ, ਤੇ ਆਪਾਂ ਉਹ ਚਾਰ ਬੱਚਿਆਂ ਦੀ ਦਿੱਤੀ ਹੋਈ ਕੁਰਬਾਨੀ ਬਾਬਾ ਸਾਹਿਬ ਅੰਬੇਡਕਰ ਦੀ, ਚਾਰ ਬੱਚੇ ਮਰਵਾ ਕੇ ਬਾਬਾ ਸਾਹਿਬ ਅੰਬੇਡਕਰ ਨੇ ਤੁਹਾਨੂੰ ਅਧਿਕਾਰ ਦਿੱਤਾ ਮਤਦਾਨ ਅਰਥਾਤ ਵੋਟ ਦਾ ਅਧਿਕਾਰ, ਤੇ ਉਦੋਂ ਆਪਾਂ ਇੱਕ ਮਿੰਟ 'ਚ ਭੁੱਲ ਜਾਂਦੇ ਹਾਂ, ਇੱਕ ਮਿੰਟ 'ਚ ਭੁੱਲ ਜਾਂਦੇ ਹਾਂ। ਤੇ ਇੱਕ ਬੋਤਲ ਵਾਸਤੇ ਜਾਂ ਪੰਜ ਸੌ ਰੁਪਈਏ ਪਿੱਛੇ ਜਾਂ ਹਜ਼ਾਰ ਰੁਪਈਏ ਪਿੱਛੇ, ਜਾਂ ਜੇ ਕਿਸੇ ਪਾਰਟੀ ਦਾ ਨੁਮਾਇੰਦਾ ਵੀ ਹੁੰਦਾ ਨਾ, ਉਹ ਕਹਿੰਦਾ ਮੈਂ ਤਾਂ ਭਾਈ ਕਾਂਗਰਸੀ ਹਾਂ, ਮੈਂ ਨਹੀਂ ਦੀਪ ਦਸ਼ਾਨੰਦ ਨੂੰ ਵੋਟ ਪਾਣੀ, ਮੈਂ ਤਾਂ ਭਾਈ ਅਕਾਲੀ ਦਲ ਦਾ ਬੰਦਾ, ਮੈਂ ਨਹੀਂ ਦੀਪ ਦਸ਼ਾਨੰਦ ਨੂੰ ਵੋਟ ਪਾਣੀ, ਮੈਂ ਨਹੀਂ ਸਿਆਲ ਨੂੰ ਵੋਟ ਪਾਣੀ, ਵੀ ਭਾਈ ਮੈਂ ਤਾਂ ਬੀਜੇਪੀ ਦਾ ਬੰਦਾ। ਉਹ ਫਿਰ।